ਜਪਜੀ ਸਾਹਿਬ ਬਾਣੀ ਨੂੰ ਟ੍ਰਾਂਸਲੇਸ਼ਨ ਕਰਨ ਦੇ ਪਿੱਛੇ ਕੀ ਕਾਰਨ ਰਿਹਾ?
ਜਪਜੀ ਸਾਹਿਬ ਜਿਹੜਾ ਕਿ ਨਿਤਨੇਮ ਦੀ ਪਹਿਲੀ ਬਾਣੀ ਹੈ, ਜਿਹਦਾ ਸਵੇਰੇ ਹਰ ਸਿੱਖ ਪਾਠ ਕਰਦਾ ਹੈ ਸਵੇਰੇ ਉੱਠ ਕੇ ਤੇ ਅੰਮ੍ਰਿਤ ਵੇਲੇ, ਮੈਂ ਉਹਨੂੰ ਕੋਸ਼ਿਸ਼ ਕੀਤੀ ਹੈ, ਇੱਕ ਹੰਬਲ ਜਿਹੀ ਅਟੈਂਪਟ ਹੈ ਕਿ ਇਹਨੂੰ ਇੱਕ ਯੂਨੀਕ ਟ੍ਰਾਂਸਲੇਸ਼ਨ। ਪਹਿਲਾਂ ਗੁਰਮੁਖੀ ਵਿੱਚ ਹੈ, ਉਹਦੇ ਬਾਅਦ ਮੈਂ ਇਹਨੂੰ ਰੋਮਨ 'ਚ ਲਿਖਿਆ, ਉਹਦੇ ਬਾਅਦ ਜਿਹੜੇ ਡਿਫਿਕਲਟ ਵਰਡਸ ਨੇ ਉਹਨਾਂ ਦੀ ਇੱਕ ਬਰੀਫ ਗਲੋਸਰੀ ਦਿੱਤੀ ਹੈ, ਉਹਦੇ ਬਾਅਦ ਜਿਹੜੀ ਅੱਗੇ ਮੂਲ ਮੰਤਰ ਜਾਂ ਸ਼ਲੋਕ ਜਾਂ ਪੌੜੀ ਆ ਰਹੀ ਹੈ ਉਹਦਾ ਬਰੀਫ ਡਿਸਕ੍ਰਿਪਸ਼ਨ ਥੋੜ੍ਹੀ ਜਿਹੀ 8-10 ਲਾਈਨਾਂ ਦੇ ਵਿੱਚ ਕਿ ਥੀਮ ਕੀ ਹੈ, ਔਰ ਉਹਦੇ ਬਾਅਦ simple translation. All one must know about the Sikh faith, ਤੇ ਉਹਦੇ ਬਾਅਦ ਇਹ ਜਿਹੜੀ ਜਪਜੀ ਸਾਹਿਬ ਹੈ ਜਿਹਨੂੰ ਹੁਣ ਟ੍ਰਾਂਸਲੇਸ਼ਨ ਕੀਤੀ ਹੈ। ਸੋ ਇਹਦੇ ਵਿੱਚ ਟਾਈਮ ਤਾਂ 2-3 ਸਾਲ ਲੱਗਾ, ਪਰ ਇਹ ਨਹੀਂ ਵੀ ਮੈਂ ਡੈਡੀਕੇਟਿਡ ਟਾਈਮ ਪੂਰਾ 2-3 ਸਾਲ ਇਹਨੂੰ ਨਹੀਂ ਲਗਾਇਆ, ਪਰ ਨਾਲ ਨਾਲ ਇਹਦੇ ਉੱਤੇ ਵੀ ਕੰਮ ਕਰਦਾ ਰਿਹਾ ਤੇ ਦੂਜੀਆਂ ਕਿਤਾਬਾਂ ਦੇ ਉੱਤੇ ਵੀ ਕੰਮ ਕਰਦਾ ਰਿਹਾ।
ਗੱਲਾਂ ਤੋਂ ਜਿਹੜਾ ਆ ਪਤਾ ਚੱਲ ਰਿਹਾ ਹੈ ਕਿ ਕਿੰਨਾ ਕੁ ਟਾਈਮ ਲੱਗਾ ਇਹਨੂੰ ਲਿਖਦੇ ਨੂੰ ਤੇ ਕਿੰਨੀਆਂ ਕੁ ਮੁਸ਼ਕਲਾਂ ਆਈਆਂ।
ਇੱਕ ਆਥਰ ਹਾਂ ਤੇ ਮੇਰੀਆਂ 20 ਕਿਤਾਬਾਂ ਨੇ, ਤੇ ਮੇਰਾ ਸਟਾਈਲ ਲਿਖਣ ਦਾ ਇਹ ਰਿਹਾ ਹੈ ਕਿ ਮੈਂ ਆਪਣੇ ਡੈਸਕਟਾਪ 'ਤੇ ਜਾਂ ਲੈਪਟਾਪ ਦੇ ਉੱਤੇ 3-4 ਸਬਜੈਕਟ ਜਿਨ੍ਹਾਂ ਉੱਤੇ ਕੰਮ ਕਰਨਾ, ਉਹਨਾਂ ਨੂੰ ਇਕੱਠਾ ਸ਼ੁਰੂ ਕਰਨਾ। ਮੂਲ ਮੰਤਰ ਹੈ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੂਲ ਮੰਤਰ ਹੈ। ਉਹਦੇ ਬਾਅਦ ਇੱਕ ਸ਼ਲੋਕ ਪਹਿਲਾਂ ਤੇ ਫਿਰ 38 ਪੌੜੀਆਂ ਤੇ ਉਹਦੇ ਬਾਅਦ ਇੱਕ ਸ਼ਲੋਕ ਅਖੀਰ ਦੇ ਵਿੱਚ। ਸੋ ਮੈਂ ਕੀ ਕੀਤਾ ਹੈ ਕਿ ਜਿਵੇਂ ਗੁਰਮੁਖੀ ਦੇ ਵਿੱਚ, ਇਹ ਦੇਖੋ ਜੀ, ਜਿਵੇਂ ਗੁਰਮੁਖੀ ਦੇ ਵਿੱਚ ਲਿਖਿਆ ਹੋਇਆ ਹੈ, ਹੈ ਨਾ, ਹੁਣ ਗੁਰਮੁਖੀ ਨੂੰ ਮੈਂ ਰੋਮਨ ਦੇ ਵਿੱਚ ਲਿਖਿਆ। ਪੂਰੀ ਕਿਤਾਬ ਦੇ ਵਿੱਚ ਇਹੀ ਕੋਸ਼ਿਸ਼ ਹੈ ਕਿ ਗੁਰਮੁਖੀ ਤੋਂ ਰੋਮਨ, ਰੋਮਨ ਗੁਰਮੁਖੀ ਦੇ ਜਿਹੜੇ ਡਿਫਿਕਲਟ ਵਰਡ ਨੇ ਉਹਨਾਂ ਦੀ ਅੰਗਰੇਜ਼ੀ ਵਿੱਚ ਟ੍ਰਾਂਸਲੇਸ਼ਨ, ਫਿਰ ਉਹਦਾ ਥੀਮ ਤੇ ਉਹਦੇ ਬਾਅਦ ਸਿੰਪਲ ਟ੍ਰਾਂਸਲੇਸ਼ਨ। ਨਵੀਆਂ ਚੀਜ਼ਾਂ ਜਿਹੜੀਆਂ ਉਦੋਂ ਆਦਮੀ ਸੋਚਦਾ ਨਹੀਂ ਸੀ, ਕਿਉਂਕਿ ਸਾਇੰਟੀਫਿਕ ਟੈਂਪਰ ਆਮ ਆਦਮੀ ਦਾ ਨਹੀਂ ਸੀ। ਉਦੋਂ ਉਹਨਾਂ ਕਿਹਾ ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਔਰ ਗ੍ਰਹਿਾਂ ਬਾਰੇ ਉਹਨਾਂ ਨੇ ਕਿਹਾ ਵੀ ਕਰੋੜ ਅੰਤ ਨਾ ਚਲੇ ਅੰਤ ਨਾ ਅੰਤ, ਕਰੋੜ ਚਲੇ ਅੰਤ ਨਾ ਅੰਤ। ਇਹ ਗੱਲਾਂ ਉਹਨਾਂ ਨੂੰ ਉਦੋਂ ਕਹੀਆਂ, ਜਿਹੜੀ ਕਿ ਬੜੀ ਹੈਰਾਨੀ ਦੀ ਗੱਲ ਹੈ।
ਚੜ੍ਹਦੀ ਕਲਾ ਦੀ ਗੱਲ ਕੀਤੀ ਉਹਨਾਂ। ਚੜ੍ਹਦੀ ਕਲਾ ਮਤਲਬ remain always in high spirits. ਔਰ ਦੂਜੀ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਦਾ ਮਤਲਬ ਹੈ ਵੈਲ ਬੀਇੰਗ ਆਫ ਐਵਰੀਵਨ। ਇਹ ਮੇਰਾ ਖਿਆਲ ਹੈ ਇਹੋ ਜਿਹੀਆਂ ਕੁਝ ਚੀਜ਼ਾਂ ਨੇ ਜਿਹੜੀਆਂ ਸਿੱਖ ਧਰਮ ਨੂੰ ਇੱਕ ਵੇ ਆਫ ਲਾਈਫ ਬਣਾਉਂਦਾ ਹੈ। ਮੈਂ ਆਪਣੇ ਆਪ ਨੂੰ ਗੁੱਡ ਸਿੱਖ ਇਸ ਲਈ ਸਮਝਣਾ ਕਿ ਜੋ ਬੇਸਿਕ ਟੈਨੇਟਸ ਨੇ ਸਿੱਖੀਜ਼ਮ ਦੇ ਤਿੰਨ, ਕਿਰਤ ਕਰਨਾ, ਵੰਡ ਛਕਣਾ ਤੇ ਨਾਮ ਜਪਣਾ, ਕਿਉਂ ਮੈਂ ਉਹਨਾਂ ਵਿੱਚ ਬਹੁਤ ਵਿਸ਼ਵਾਸ ਕਰਨਾ। ਆਮ ਪੰਜਾਬੀ ਪੜ੍ਹਨ ਵਾਲੇ ਲੋਕ ਜਿਹੜੇ ਨੇ, ਉਹ ਗੁਰਮੁਖੀ 'ਚ ਲਿਖੇ ਹੋਏ ਜਪਜੀ ਸਾਹਿਬ ਨੂੰ ਉਨੀ ਅੱਛੀ ਤਰ੍ਹਾਂ ਨਹੀਂ ਪੜ੍ਹ ਸਕਦੇ। ਇਸ ਕਰਕੇ ਮੇਰੀ ਇਹ ਕੋਸ਼ਿਸ਼ ਸੀ ਕਿ ਇਹ ਆਮ ਆਦਮੀ ਤੱਕ ਪਹੁੰਚੇ, ਬੱਚਿਆਂ ਤੱਕ ਵੀ ਪਹੁੰਚੇ ਔਰ ਬਿਗਨਰ ਜਿਹੜੇ ਜਾਣਨਾ ਚਾਹੁੰਦੇ ਨੇ ਇਸ ਕਮਾਲ ਦੇ ਖਜ਼ਾਨੇ ਬਾਰੇ, ਉਹਨਾਂ ਨੂੰ ਵੀ ਇਹਦੀ ਸਮਝ ਲੱਗੇ। ਮੈਂ ਸਮਝਣਾ ਕਿ ਜੇ ਕਿਧਰੇ ਕੋਈ ਗਲਤੀ ਹੋ ਗਈ ਹੋਏ ਜਾਂ ਕਿਧਰੇ ਕੋਈ ਇਹੋ ਜਿਹੀ ਚੀਜ਼ ਜਿਹਨੂੰ ਮੇਰੀ ਸਮਝ ਦੇ ਮੁਤਾਬਕ ਨਹੀਂ ਮੈਂ ਠੀਕ ਤਰੀਕੇ ਨਾਲ ਸਮਝ ਸਕਿਆ, ਤੇ ਉਹਦੇ ਵਾਸਤੇ ਮੈਂ ਪਹਿਲਾਂ ਹੀ ਪੜ੍ਹਨ ਵਾਲਿਆਂ ਤੋਂ, ਵਿਊਅਰ ਤੋਂ, ਸਾਰਿਆਂ ਤੋਂ ਮਾਫੀ ਮੰਗਣਾ ਚਾਹੁੰਦਾ।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਜੇਕਰ ਗੱਲ ਕਰੀਏ ਸਿੱਖ ਧਰਮ ਦੀ, ਲੋਕਾਂ ਦੇ ਵਿੱਚ ਸਿੱਖ ਧਰਮ ਨੂੰ ਲੈ ਕੇ ਜਾਂ ਸਿੱਖ ਜਿਹੜੇ ਹੈਗੇ ਨੇ ਉਹ ਰੋਜ਼ ਰੋਜ਼ਾਨਾ ਦੇ ਵਿੱਚ ਨਿਤਨੇਮ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਦੇ ਨੇ। ਗੁਰਦੁਆਰਿਆਂ ਦੇ ਵਿੱਚ ਵੀ, ਘਰਾਂ ਦੇ ਵਿੱਚ ਵੀ ਸਿੱਖਾਂ ਦੇ ਵੱਲੋਂ ਜਿਹੜੀ ਇਹ ਬਾਣੀ ਹੈ ਉਹ ਸਵੇਰੇ ਪੜ੍ਹੀ ਜਾਂਦੀ ਹੈ। ਪਰ ਜੇਕਰ ਕਿੰਨਾ ਚੰਗਾ ਹੋ ਜਾਵੇ ਕਿ ਇਸ ਬਾਣੀ ਨੂੰ ਆਖਿਰਕਾਰ ਇਹ ਗੁਰਮੁਖੀ ਦੇ ਵਿੱਚ ਲਿਖੀ ਹੋਈ ਹੈ ਪੰਜਾਬੀ ਦੀ, ਪਰ ਜੇ ਕਿੰਨਾ ਚੰਗਾ ਹੋ ਜਾਵੇ ਕਿ ਜਿਹੜੇ ਯੰਗਸਟਰਸ ਨੇ ਜਾਂ ਜਿਨ੍ਹਾਂ ਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਇਸ ਨੂੰ ਇੰਗਲਿਸ਼ ਦੇ ਵਿੱਚ ਵੀ ਮਿਲ ਜਾਵੇ। ਹਾਂ, ਇਹ ਜਿਹੜੀ ਹੈ ਇਸ ਦੇ ਰਿਲੇਟਡ ਜਿਹੜੀ ਇੱਕ ਬੁੱਕ ਹੈ ਉਹ ਲਿਖੀ ਹੋਈ ਹੈ, ਬਾਣੀ ਜਿਹੜੀ ਹੈ ਜਪਜੀ ਸਾਹਿਬ ਦੀ ਜਿਹੜੀ ਬਾਣੀ ਹੈ, ਪਹਿਲਾ ਬਾਣੀ ਨੂੰ ਇਹ ਕਹਿੰਦੇ ਨੇ, ਤੇ ਇਹਦੀ ਹੁਣ ਟਰਾਂਸਲੇਸ਼ਨ ਹੋ ਚੁੱਕੀ ਹੈ ਇੰਗਲਿਸ਼ ਦੇ ਵਿੱਚ, ਤੇ ਜਿਨ੍ਹਾਂ ਨੇ ਇਹਦੀ ਟਰਾਂਸਲੇਸ਼ਨ ਕੀਤੀ ਹੈ ਸਾਡੇ ਨਾਲ ਇਸ ਵਕਤ ਸਟੂਡੀਓ ਦੇ ਵਿੱਚ ਮੌਜੂਦ ਨੇ ਕਰਨਲ ਦਲਜੀਤ ਸਿੰਘ ਚੀਮਾ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਸਾਡੇ ਸਟੂਡੀਓ ਦੇ ਵਿੱਚ ਤੁਹਾਡਾ।
Thank you ਜੰਨਤ, ਔਰ ਮੈਂ ਸਾਰੇ ਵਿਊਅਰਸ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਚਾਹੁੰਦਾ।
ਜੀ, ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਇਹੀ ਰਹੇਗਾ ਤੁਹਾਡੇ ਤੋਂ ਕਿ ਜਪਜੀ ਸਾਹਿਬ ਬਾਣੀ ਨੂੰ ਟਰਾਂਸਲੇਸ਼ਨ ਕਰਨ ਦੇ ਪਿੱਛੇ ਕੀ ਕਾਰਨ ਰਿਹਾ?
ਜੰਨਤ, ਇਹ ਸਮਝਣ ਵਾਲੀ ਗੱਲ ਹੈ ਕਿ ਮੈਂ ਫੀਲ ਕਰਨਾ ਕਿ ਮੇਰੀ ਜਨਰੇਸ਼ਨ ਜਿਹੜੀ ਹੈ ਉਹ ਜਿਹੜਾ ਕਮਾਲ ਦਾ ਕਲਚਰ ਤੇ ਹੈਰੀਟੇਜ ਹੈ ਸਿੱਖ ਧਰਮ ਦਾ, ਉਹਦੇ ਅਸੀਂ ਟਰਸਟੀ ਹਾਂ ਔਰ ਸਾਡਾ ਇਹ ਫਰਜ਼ ਬਣਦਾ ਹੈ ਕਿ ਇਹਨੂੰ ਅਸੀਂ ਪਾਸ ਆਨ ਕਰੀਏ ਨੈਕਸਟ ਜਨਰੇਸ਼ਨ ਨੂੰ, ਤਾਂ ਕਿ ਉਹ ਇਹਦੇ ਕਸਟੋਡੀਅਨ ਬਣਨ, ਉਹ ਫਿਰ ਅੱਗੇ ਪਾਸ ਆਨ ਕਰਦੇ ਰਹਿਣ। ਤੇ ਇਹ ਜਿਹੜਾ ਕਮਾਲ ਦਾ ਹੈਰੀਟੇਜ ਹੈ ਜਿਹੜੀ ਗੁਰੂ ਨਾਨਕ ਸਾਹਿਬ ਨੇ ਪਹਿਲੀ ਪਾਤਸ਼ਾਹੀ ਨੇ ਦਿੱਤਾ, ਤੇ ਉਹਦੇ ਬਾਅਦ ਜਿਹੜੇ 9 ਹੋਰ ਨਾਨਕ ਆਏ ਤੇ ਬਾਕੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਰਚਿਆ ਹੋਇਆ ਹੈ, ਇਹੋ ਜਿਹੇ ਕਮਾਲ ਦੇ ਕਲਚਰ ਨੂੰ ਤੇ ਇਹੋ ਜਿਹੇ ਹੈਰੀਟੇਜ ਨੂੰ ਅਸੀਂ ਅਗਲੀ ਜਨਰੇਸ਼ਨ ਨੂੰ ਪਾਸ ਆਨ ਕਰ ਸਕੀਏ।
ਮੇਰਾ ਇਹ ਵੀ ਫੀਲਿੰਗ ਹੈ ਕਿ ਸ਼ਾਇਦ ਮੇਰੇ ਵਰਗੇ ਲੋਕ ਜਿਹੜੇ ਨੇ, ਉਹ ਲਾਸਟ ਕੜੀ ਨੇ ਜਿਨ੍ਹਾਂ ਨੂੰ ਬੀਇੰਗ ਬੌਰਨ ਸਿੱਖ ਔਰ ਅਦਰਵਾਈਜ਼ ਇੱਜ਼ਤ ਤੇ ਧਰਮ ਦੇ ਬਾਰੇ ਕੁਝ ਜਾਣਦੇ ਨੇ, ਤੇ ਅਗਲੀ ਜਨਰੇਸ਼ਨ ਜਿਹੜੀ ਹੈ, ਜਿਹੜੀ ਗੁਆਚੀ ਹੋਈ ਹੈ, ਲੱਭਦੀ ਫਿਰਦੀ ਹੈ ਵੀ ਕੀ ਕਰਨਾ ਹੈ, they are on a cross road, ਤੇ ਉਹਨਾਂ ਵਾਸਤੇ ਇਹ ਬੜਾ ਜ਼ਰੂਰੀ ਹੈ ਕਿ ਉਹਨਾਂ ਨੂੰ ਇਹ ਮੈਸੇਜ ਜਿਹੜਾ ਹੈ ਗੁਰੂ ਮਹਾਰਾਜ ਦਾ ਦਿੱਤਾ ਜਾਏ। ਇਸ ਕਰਕੇ ਪਹਿਲਾਂ ਤਾਂ ਮੈਂ ਕਿਤਾਬ ਲਿਖੀ ਇੱਕ, All One Must Know About the Sikh Faith। ਇਹ ਕਿਤਾਬ ਜੂਨ ਦੇ ਵਿੱਚ ਰਿਲੀਜ਼ ਹੋਈ ਸੀ। ਔਰ ਹੁਣ ਮੈਂ ਜਪਜੀ ਸਾਹਿਬ, ਜਿਹੜਾ ਕਿ ਨਿਤਨੇਮ ਦੀ ਪਹਿਲੀ ਬਾਣੀ ਹੈ, ਜਿਹਦਾ ਸਵੇਰੇ ਹਰ ਸਿੱਖ ਪਾਠ ਕਰਦਾ ਹੈ ਸਵੇਰੇ ਉੱਠ ਕੇ ਤੇ ਅੰਮ੍ਰਿਤ ਵੇਲੇ, ਮੈਂ ਉਹਨੂੰ ਕੋਸ਼ਿਸ਼ ਕੀਤੀ ਹੈ, ਇੱਕ ਹੰਬਲ ਜਿਹੀ ਅਟੈਂਪਟ ਹੈ ਕਿ ਇਹਨੂੰ ਇੱਕ ਯੂਨੀਕ ਟ੍ਰਾਂਸਲੇਸ਼ਨ। ਯੂਨੀਕ ਮੈਂ ਇਸ ਲਈ ਕਹਿ ਰਿਹਾ ਕਿ ਪਹਿਲਾਂ ਗੁਰਮੁਖੀ ਵਿੱਚ ਹੈ, ਉਹਦੇ ਬਾਅਦ ਮੈਂ ਇਹਨੂੰ ਰੋਮਨ ਚ ਲਿਖਿਆ ਹੈ, ਉਹਦੇ ਬਾਅਦ ਜਿਹੜੇ ਡਿਫਿਕਲਟ ਵਰਡਸ ਨੇ ਉਹਨਾਂ ਦੀ ਇੱਕ ਬਰੀਫ ਗਲੋਸਰੀ ਦਿੱਤੀ ਹੈ, ਉਹਦੇ ਬਾਅਦ ਜਿਹੜੀ ਅੱਗੇ ਮੂਲ ਮੰਤਰ ਜਾਂ ਸ਼ਲੋਕ ਜਾਂ ਪੌੜੀ ਆ ਰਹੀ ਹੈ, ਉਹਦਾ ਬਰੀਫ ਡਿਸਕ੍ਰਿਪਸ਼ਨ ਥੋੜੀ ਜਿਹੀ 8-10 ਲਾਈਨਾਂ ਦੇ ਵਿੱਚ ਕਿ ਥੀਮ ਕੀ ਹੈ, ਔਰ ਉਹਦੇ ਬਾਅਦ ਸਿੰਪਲ ਟ੍ਰਾਂਸਲੇਸ਼ਨ। ਦੇਖੋ, ਜਿਵੇਂ ਕਿ ਸਭ ਨੂੰ ਪਤਾ ਹੋਏਗਾ ਜੋ ਜਪਜੀ ਸਾਹਿਬ ਬਾਰੇ ਜਾਣਦੇ ਨੇ ਕਿ ਜਪਜੀ ਸਾਹਿਬ ਦੀ ਜਿਹੜੀ ਯੂਨੀਕ ਸਬਲਾਈਮ ਸਪਿਰਚੁਅਲਿਟੀ ਹੈ, ਉਹਦਾ ਬੜੇ ਲੋਕਾਂ ਨੂੰ ਪਤਾ ਹੈ। ਗੱਲ ਇਹ ਹੈ ਕਿ ਇਹ ਜਿਹੜਾ ਨਾ ਜਪਜੀ ਸਾਹਿਬ, ਇਹ ਲਿਖਿਆ ਹੋਇਆ ਗੁਰਮੁਖੀ 'ਚ। ਗੁਰਮੁਖੀ ਤੇ ਅੱਜ ਦੀ ਪੰਜਾਬੀ ਦੇ ਵਿੱਚ ਬਹੁਤ ਅੰਤਰ ਹੈ। ਇਸ ਕਰਕੇ ਆਮ ਪੰਜਾਬੀ ਪੜ੍ਹਨ ਵਾਲੇ ਲੋਕ ਜਿਹੜੇ ਨੇ, ਉਹ ਗੁਰਮੁਖੀ 'ਚ ਲਿਖੇ ਹੋਏ ਜਪਜੀ ਸਾਹਿਬ ਨੂੰ ਓਨੀ ਅੱਛੀ ਤਰ੍ਹਾਂ ਨਹੀਂ ਪੜ੍ਹ ਸਕਦੇ।
ਸਮਝ ਪਾਉਂਦੇ।
ਇਸ ਕਰਕੇ ਮੇਰੀ ਇਹ ਕੋਸ਼ਿਸ਼ ਸੀ ਕਿ ਇਹ ਆਮ ਆਦਮੀ ਤੱਕ ਪਹੁੰਚੇ, ਬੱਚਿਆਂ ਤੱਕ ਵੀ ਪਹੁੰਚੇ, ਔਰ ਬਿਗਨਰ ਜਿਹੜੇ ਜਾਣਨਾ ਚਾਹੁੰਦੇ ਨੇ ਇਸ ਕਮਾਲ ਦੇ ਖਜ਼ਾਨੇ ਬਾਰੇ, ਉਹਨਾਂ ਨੂੰ ਵੀ ਇਹਦੀ ਸਮਝ ਲੱਗੇ, ਤੇ ਇਸ ਲਈ ਇੱਕ ਬੜੀ ਹੰਬਲ ਜਿਹੀ ਕੋਸ਼ਿਸ਼ ਕੀਤੀ ਹੈ। ਇਹ ਜਪਜੀ ਸਾਹਿਬ ਦੀ ਟ੍ਰਾਂਸਲੇਸ਼ਨ ਬੜੇ ਮਹਾਨ ਮਹਾਨ ਵਿਦਵਾਨਾਂ ਨੇ ਕੀਤੀ ਹੈ। ਭਾਈ ਵੀਰ ਸਿੰਘ ਸਨ, ਬਹੁਤ ਵੱਡੇ ਫਿਲਾਸਫਰ ਤੇ ਲੇਖਕ ਸਿੱਖ ਧਰਮ ਦੇ ਵਿੱਚ, ਉਹਨਾਂ ਨੇ ਕੀਤੀ ਹੈ। ਓਸ਼ੋ ਨੇ ਕੀਤੀ ਹੈ ਬੜੀ ਕਮਾਲ ਦੀ। ਫਿਰ ਇੱਕ ਮੇਰੇ ਰਿਸ਼ਤੇਦਾਰ ਹੀ ਸਨ ਗੁਰਦੀਪ ਸਿੰਘ ਰੰਧਾਵਾ, ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹੇ ਬੜੇ ਸਾਲ, ਉਹਨਾਂ ਨੇ ਬੜੀ ਅੱਛੀ ਇੱਕ ਟ੍ਰਾਂਸਲੇਸ਼ਨ ਕੀਤੀ ਹੈ। ਇੱਕ ਹੋਰ ਨੇ, ਆਈਏਐਸ ਅਫਸਰ ਰਿਟਾਇਰਡ ਨੇ, ਮਨੀਸ਼ਵਰ ਸਿੰਘ ਚਹਿਲ, ਉਹਨਾਂ ਨੇ ਬੜੀ ਅੱਛੀ, ਬੜੇ ਵਿਦਵਾਨਾਂ ਨੇ ਕੀਤੀ ਹੈ। ਇਹ ਮੇਰੇ ਵੱਲੋਂ ਵੀ ਇੱਕ ਹੰਬਲ ਐਫਰਟ ਇਸ ਲਈ ਹੈ ਕਿਉਂਕਿ ਇੱਕ ਮੈਂ ਬੌਰਨ ਸਿੱਖ ਹਾਂ। ਮੈਂ ਡਿਵਾਊਟ ਸਿੱਖ ਨਾ ਹੋਵਾਂ, ਪਰ ਮੈਂ ਆਪਣੇ ਆਪ ਨੂੰ ਗੁੱਡ ਸਿੱਖ ਇਸ ਲਈ ਸਮਝਣਾ ਕਿ ਜੋ ਬੇਸਿਕ ਟੈਨੇਟਸ ਨੇ ਸਿੱਖੀਜ਼ਮ ਦੇ ਤਿੰਨ, ਕਿਰਤ ਕਰਨਾ, ਵੰਡ ਛਕਣਾ ਤੇ ਨਾਮ ਜਪਣਾ, ਕਿਉਂ ਮੈਂ ਉਹਨਾਂ ਵਿੱਚ ਬਹੁਤ ਵਿਸ਼ਵਾਸ ਕਰਨਾ।
ਨਾਮ
ਕਿਰਤ ਕਰਨ ਦਾ ਮਤਲਬ ਹੁੰਦਾ ਹੈ ਵਰਕ is worship. ਔਰ ਇਹ ਭਗਵਾਨ ਕ੍ਰਿਸ਼ਨ ਨੇ ਵੀ ਉਹਦੇ ਵਿੱਚ ਗੀਤਾ ਵਿੱਚ ਵੀ ਇਹੀ ਸੰਦੇਸ਼ ਦਿੱਤਾ ਹੈ ਵੀ ਵਰਕ is worship.
Worship.
ਦੂਜਾ ਵੰਡ ਛਕਣ ਦਾ ਮਤਲਬ ਇਹ ਹੁੰਦਾ ਹੈ ਵੀ sharing with those whose need is more than yours, ਜਿਨ੍ਹਾਂ ਦੀ ਜ਼ਰੂਰਤ ਤੁਹਾਡੇ ਤੋਂ ਜ਼ਿਆਦਾ ਹੈ ਉਹਨਾਂ ਦੇ ਨਾਲ ਸ਼ੇਅਰ ਕਰਨਾ। ਤੇ ਤੀਜਾ ਹੈ ਨਾਮ ਜਪਣਾ, ਮਤਲਬ ਵਨ ਗੋਡ, ਉਹਦੀ ਪ੍ਰੇਅਰ, ਉਹਨੂੰ ਯਾਦ ਰੱਖਣਾ ਔਰ ਉਹਦੀ ਕ੍ਰੀਏਸ਼ਨ, ਜਿਹੜਾ ਤੁਹਾਡਾ ਮੇਕਰ ਹੈ, ਉਹਨੂੰ ਯਾਦ ਰੱਖਣਾ। ਸੋ ਇਸ ਕਰਕੇ ਮੈਂ ਸਮਝਿਆ ਕਿ ਮੈਂ ਕੋਸ਼ਿਸ਼ ਕਰਾਂ। ਵੈਸੇ ਇਹ ਵੀ ਤੁਹਾਨੂੰ ਦੱਸਾਂ ਜੰਨਤ ਜੀ ਕਿ ਕਿਸੇ ਵੀ ਇਨਸਾਨ ਦੀ ਇੰਨੀ ਵੁੱਕਤ ਜਾਂ ਇੰਨੀ ਔਕਾਤ ਨਹੀਂ ਕਿ ਜਪਜੀ ਸਾਹਿਬ ਵਰਗੀ ਡੀਪ ਫਿਲਾਸਫੀਕਲ, ਇੰਨੇ ਕਮਾਲ ਦੇ ਜਿਹੜੀ ਕੰਪੋਜੀਸ਼ਨ ਹੈ ਗੁਰੂ ਨਾਨਕ ਸਾਹਿਬ ਦੀ, ਉਹਨੂੰ ਪੂਰੀ ਤਰ੍ਹਾਂ ਸਮਝਿਆ ਜਾ ਸਕੇ, ਕਿ ਉਹ ਲਿਮਿਟੇਸ਼ਨਸ ਆਫ ਇੰਟੈਲੈਕਟ, ਸਕਾਲਰਸ਼ਿਪ, ਇਸ ਕਰਕੇ ਆਦਮੀ ਕੋਸ਼ਿਸ਼ ਕਰਦੇ ਨੇ, ਪਰ ਅਸੀਂ ਉਹ ਪੂਰੀ ਤਰ੍ਹਾਂ ਉਹਨੂੰ ਸਮਝਣਾ ਜਿਹੜਾ ਮੇਰਾ ਖਿਆਲ ਹੈ ਬਹੁਤ ਮੁਸ਼ਕਲ ਕੰਮ ਹੈ।
ਬਹੁਤ ਮੁਸ਼ਕਿਲ ਕੰਮ ਹੈ।
ਹਾਂਜੀ।
ਜਿਵੇਂ ਤੁਸੀਂ ਦੱਸ ਰਹੇ ਹੋ, ਤੁਹਾਡੀ ਗੱਲਾਂ ਤੋਂ ਜਿਹੜਾ ਆ ਪਤਾ ਚੱਲ ਰਿਹਾ ਹੈ ਕਿ ਕਿੰਨਾ ਕੁ ਟਾਈਮ ਲੱਗਾ ਇਹਨੂੰ ਲਿਖਦੇ ਨੂੰ ਤੇ ਕਿੰਨੀਆਂ ਕੁ ਮੁਸ਼ਕਲਾਂ ਆਈਆਂ?
ਜੰਨਤ, ਮੈਂ ਇੱਕ ਆਥਰ ਹਾਂ ਤੇ ਮੇਰੀਆਂ 20 ਕਿਤਾਬਾਂ ਨੇ ਤੇ ਮੇਰਾ ਸਟਾਈਲ ਲਿਖਣ ਦਾ ਇਹ ਰਿਹਾ ਹੈ ਕਿ ਮੈਂ ਆਪਣੇ ਡੈਸਕਟਾਪ ਤੇ ਜਾਂ ਲੈਪਟਾਪ ਦੇ ਉੱਤੇ ਤਿੰਨ ਚਾਰ ਸਬਜੈਕਟ ਜਿਨ੍ਹਾਂ ਉੱਤੇ ਕੰਮ ਕਰਨਾ, ਉਹਨਾਂ ਨੂੰ ਇਕੱਠਾ ਸ਼ੁਰੂ ਕਰਨਾ ਤੇ ਜਦੋਂ ਜਿਹੜੇ ਸਬਜੈਕਟ ਦੇ ਉੱਤੇ ਮੈਨੂੰ ਕੋਈ ਰਿਸਰਚ ਦੇ ਨਾਲ ਇਨਫੋਰਮੇਸ਼ਨ ਕੁਝ ਹੋਰ ਲਿਖਣਾ, ਤਾਂ ਹੌਲੀ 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 ਇਹਨੂੰ 2-3 ਸਾਲ ਮੈਨੂੰ ਲੱਗੇ ਨੇ ਇਹਨੂੰ ਸਮਝਦਿਆਂ ਨੂੰ। ਇਹ ਇਸ ਕਿਤਾਬ ਨੂੰ ਵੀ ਆ ਜਿਹੜੀ ਹੈ All One Must Know About the Sikh Faith, ਤੇ ਉਹਦੇ ਬਾਅਦ ਇਹ ਜਿਹੜੀ ਜਪਜੀ ਸਾਹਿਬ ਹੈ ਜਿਹਨੂੰ ਹੁਣ ਟ੍ਰਾਂਸਲੇਸ਼ਨ ਕੀਤੀ ਹੈ। ਸੋ ਇਹਦੇ ਵਿੱਚ ਟਾਈਮ ਤਾਂ 2-3 ਸਾਲ ਲੱਗਾ, ਪਰ ਇਹ ਨਹੀਂ ਵੀ ਮੈਂ ਡੈਡੀਕੇਟਿਡ ਟਾਈਮ ਪੂਰਾ 2-3 ਸਾਲ ਇਹਨੂੰ ਨਹੀਂ ਲਗਾਇਆ, ਪਰ ਨਾਲ ਨਾਲ ਇਹਦੇ ਉੱਤੇ ਵੀ ਕੰਮ ਕਰਦਾ ਰਿਹਾ ਤੇ ਦੂਜੀਆਂ ਕਿਤਾਬਾਂ ਦੇ ਉੱਤੇ ਵੀ ਕੰਮ ਕਰਦਾ ਰਿਹਾ।
ਕਿੰਨੀ ਕੁ ਔਖ ਆਈ ਹੈ ਕਿਤਾਬ ਨੂੰ ਲਿਖਦੇ ਹੋਏ?
ਟ੍ਰਾਂਸਲੇਸ਼ਨ ਬਹੁਤ ਔਖਾ ਕੰਮ ਹੈ। ਦੂਜਾ ਲਿਖਣ ਵਾਸਤੇ ਮੈਂ ਜਿਵੇਂ ਦੱਸਿਆ ਵੀ ਮੈਂ ਲੇਖਕ ਹਾਂ, ਮੈਂ ਬੜੇ ਆਰਟੀਕਲ ਅਖਬਾਰਾਂ 'ਚ ਇੱਧਰ ਉੱਧਰ ਲਿਖਦਾ ਰਹਿਣਾ, ਪਰ ਮੈਂ ਸਮਝਣਾ ਵੀ ਟ੍ਰਾਂਸਲੇਸ਼ਨ ਸਾਰਿਆਂ ਨਾਲੋਂ ਔਖਾ ਕੰਮ ਹੈ, ਕਿਉਂਕਿ ਹੁੰਦਾ ਇਹ ਹੈ ਵੀ ਟ੍ਰਾਂਸਲੇਸ਼ਨ ਇਸ ਤਰ੍ਹਾਂ ਹੁੰਦੀ ਹੈ ਜਿਵੇਂ ਤੁਸੀਂ ਇੱਕ ਸੁਗੰਧ ਦੀ ਬੋਤਲ ਵਿੱਚੋਂ ਦੂਜੀ ਬੋਤਲ ਦੇ ਵਿੱਚ ਪਾਣੀ ਹੋਏ, ਤੇ ਜਦੋਂ ਤੁਸੀਂ ਪਾਉਂਦੇ ਹੋ, ਟ੍ਰਾਂਸਫਰ ਕਰਦੇ ਹੋ, ਕੁਝ ਸੁਗੰਧ ਤੇ ਵੈਸੇ ਹੀ ਉੱਡ ਜਾਂਦੀ ਹੈ।
ਪਾਣੀ ਹੋਵੇ।
ਤੇ ਇਸ ਕਰਕੇ ਇਹ ਬੜਾ ਕੇਅਰਫੁਲੀ ਔਰ ਸੋਚ ਸਮਝ ਕੇ ਕਰਨ ਵਾਲਾ ਕੰਮ ਹੈ ਔਰ ਇਹ ਮੁਸ਼ਕਲ ਕੰਮ ਹੈ। ਪਰ ਮੈਂ ਕਿਉਂਕਿ ਮੇਰੇ ਕੋਲ ਇਹ ਪੈਸ਼ਨ ਸੀ ਕਿ ਸਾਰਿਆਂ ਕੋਲ ਪਹੁੰਚੇ, ਤੇ ਇਸ ਕਰਕੇ ਮੈਂ ਕੋਸ਼ਿਸ਼ ਕੀਤੀ ਹੈ। ਔਰ ਮੈਂ ਸਮਝਣਾ ਕਿ ਜੇ ਕਿਧਰੇ ਕੋਈ ਗਲਤੀ ਹੋ ਗਈ ਹੋਏ ਜਾਂ ਕਿਧਰੇ ਕੋਈ ਇਹੋ ਜਿਹੀ ਚੀਜ਼ ਜਿਹਨੂੰ ਮੇਰੀ ਸਮਝ ਦੇ ਮੁਤਾਬਕ ਨਹੀਂ ਮੈਂ ਠੀਕ ਤਰੀਕੇ ਨਾਲ ਸਮਝ ਸਕਿਆ, ਤੇ ਉਹਦੇ ਵਾਸਤੇ ਮੈਂ ਪਹਿਲਾਂ ਹੀ ਪੜ੍ਹਨ ਵਾਲਿਆਂ ਤੋਂ, ਵਿਊਅਰਸ ਤੋਂ, ਸਾਰਿਆਂ ਤੋਂ ਮਾਫੀ ਵੀ ਮੰਗਣਾ ਚਾਹੁੰਦਾ।
ਜੀ, ਜੇਕਰ ਗੱਲ ਕਰੀਏ ਕਿ ਸਿੱਖ ਧਰਮ ਨੂੰ ਫੈਲਾਉਣ ਦੇ ਲਈ ਤੁਹਾਡੇ ਵੱਲੋਂ ਇਹ ਬੁੱਕ ਲਿਖੀ ਗਈ ਹੈ, ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਸਿੱਖ, ਖਾਸ ਕਰ ਜਿਹੜੇ ਯੁਵਾ ਪੰਜਾਬ ਤੋਂ ਜਾਂਦੇ ਨੇ, ਕਿਉਂਕਿ ਉਹ ਆਪਣੇ ਪਿਛੋਕੜ ਦੇ ਨਾਲ ਨਾ ਓਹਲੇ ਹੋਏ ਜਾ ਰਹੇ ਨੇ, ਤੇ ਉਹਨਾਂ ਦੇ ਲਈ ਗੁਰੂਆਂ ਦਾ ਸੰਦੇਸ਼ ਕਿ ਗੁਰੂਆਂ ਨੇ ਸਾਡਿਆਂ ਨੇ ਸਾਨੂੰ ਕੀ ਦਿੱਤਾ ਆ, ਇੱਕ ਪਹਿਲ ਆ ਤੁਹਾਡੇ ਵੱਲੋਂ।
ਦੇਖੋ ਜੀ, ਇਸ ਤਰ੍ਹਾਂ ਹੈ ਕਿ ਮੈਂ ਕੌਣ ਹੁੰਨਾ ਸਿੱਖ ਧਰਮ ਨੂੰ ਫੈਲਾਉਣ ਵਾਲਾ? ਸਿੱਖ ਧਰਮ ਜਿਹੜਾ ਨਾ, ਉਹਦੇ ਤੁਸੀਂ ਬੇਸਿਕ ਚੀਜ਼ਾਂ ਦੇਖੋ ਜਿਹੜੀਆਂ ਨੇ ਉਹਦੇ 'ਚ, ਚਾਹੇ ਉਹ ਲੰਗਰ ਦੀ ਗੱਲ ਕਰੀਏ ਜਾਂ ਸੇਵਾ ਦੀ ਗੱਲ ਕਰੀਏ। ਦੇਖੋ, ਗੁਰੂ ਨਾਨਕ ਸਾਹਿਬ ਜਿਹੜੇ ਫਾਊਂਡਰ ਸਨ, 15ਵੀਂ ਸਦੀ ਜਿਹੜੇ ਆਏ, ਜਦੋਂ ਗੁਰੂ ਨਾਨਕ ਸਾਹਿਬ ਆਏ ਨੇ ਇਸ ਧਰਤੀ ਦੇ ਉੱਤੇ, ਉਦੋਂ ਦੀ ਜਿਹੜੇ ਸੋਸ਼ਲ ਤੇ ਪੋਲੀਟੀਕਲ ਹਾਲਾਤ ਸਨ, ਉਹ ਇੰਨੇ ਖਰਾਬ ਸਨ ਕਿ ਜਿਹੜੇ ਵੱਡੇ ਆਦਮੀ ਸਨ ਉਹ ਮਾੜਿਆਂ ਦੇ ਉੱਤੇ ਜ਼ੁਲਮ ਕਰਦੇ ਸਨ। ਜਾਤ ਪਾਤ, ਹਿੰਦੂ ਤੇ ਮੁਸਲਿਮ ਦੇ ਵਿੱਚ ਇੰਨੀ ਜ਼ਿਆਦਾ ਵੱਡੀ ਡਿਵਾਈਡ ਸੀ। ਐਕਚੁਅਲੀ ਗੁਰੂ ਨਾਨਕ ਸਾਹਿਬ ਨੇ ਇੱਕ ਬ੍ਰਿਜ ਕਾਇਮ ਕੀਤਾ ਹਿੰਦੂਇਜ਼ਮ ਤੇ ਸਿੱਖੀਜ਼ਮ ਦੇ ਮੁਸਲਮਾਨ ਇਸਲਾਮ ਧਰਮ ਦੇ ਵਿੱਚ, ਉਹਦੇ ਵਿੱਚੋਂ ਸਿੱਖ ਧਰਮ ਨਿਕਲਿਆ। ਤੇ ਗੁਰੂ ਨਾਨਕ ਸਾਹਿਬ ਦਾ ਮੈਸੇਜ ਜਿਹੜਾ ਨਾ ਬੜਾ ਸਿੰਪਲ ਸੀ, ਜਿਹੜਾ ਯੂਨੀਵਰਸਲ ਹੈ। ਉਹ ਮੈਸੇਜ ਉਹਨਾਂ ਦਾ ਹੈ ਵਨਨੈਸ ਆਫ ਗॉड, ਏਕ ਪਿਤਾ ਏਕਸ ਕੇ ਹਮ ਬਾਰਕ। ਸਾਰਿਆਂ ਨਾਲੋਂ ਪਹਿਲਾਂ ਉਹਨਾਂ ਇਹ ਗੱਲ ਕੀਤੀ। ਦੂਜੀ ਜਿਹੜੀ ਚੀਜ਼ ਉਹਨਾਂ ਨੇ ਦੱਸੀ ਸੀ ਕਿ ਯੂਨੀਵਰਸਲ ਬ੍ਰਦਰਹੁੱਡ, ਸਾਰੇ ਇੱਕੋ ਜਿਹੇ ਨੇ, social equality, gender equality. Social equality ਦੀ ਗੱਲ ਉਹ ਕਰਦੇ ਨੇ, ਗੁਰੂ ਗ੍ਰੰਥ ਸਾਹਿਬ 'ਚ ਇੱਕ ਜਗ੍ਹਾ ਲਿਖਦੇ ਨੇ ਵੀ ਨੀਚਾਂ ਅੰਦਰ ਨੀਚ, ਨੀਚ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਓ ਸੋ ਕੇ ਰੀਸ। ਉਹ ਇਹ ਕਹਿ ਰਹੇ ਨੇ ਵੀ ਜਿਹੜੇ ਲੋਐਸਟ ਆਫ the ਲੋ ਜਿਹੜੇ ਨਾ, ਮੈਂ ਤੇ ਉਹਨਾਂ ਦੇ ਨਾਲ ਆ, ਹੈਨਾ। ਉਹ ਕਹਿੰਦੇ ਵੱਡਿਆਂ ਨਾਲ ਮੈਂ ਕੀ ਕਰਨਾ, ਮੈਂ ਉਹਨਾਂ ਦੀ ਰੀਸ ਨਹੀਂ ਕਰਦਾ, ਮੈਂ ਤਾਂ ਉਹਨਾਂ ਦੇ ਨਾਲ ਆ ਜਿਹੜੇ ਸਾਰਿਆਂ ਤੋਂ ਨੀਚੇ ਨੇ। ਇਹ ਫਿਰ ਉਹਨਾਂ ਦੇ ਜਿਹੜੇ ਸਾਥੀ ਸਨ, ਉਹ ਇੱਕ ਮੁਸਲਮਾਨ ਸਨ, ਮਰਦਾਨਾ, ਭਾਈ ਮਰਦਾਨਾ, ਜਿਹੜੇ ਉਹਨਾਂ ਦੇ ਨਾਲ ਸਾਰੀ ਉਮਰ ਰਹੇ, ਉਹ ਇੱਕ ਮੁਸਲਮਾਨ ਸਨ। ਸੋ ਸੋਸ਼ਲ ਇਕੁਐਲਿਟੀ ਦੇ ਵਿੱਚ ਉਹ ਕਾਇਮ ਬੜਾ ਬਲੀਵ ਕਰਦੇ ਸਨ। ਫਿਰ ਔਰਤ ਦੀ ਜਿਹੜੀ ਪੋਜੀਸ਼ਨ ਸੀ ਉਸ ਵੇਲੇ ਬੜੀ ਖਰਾਬ ਸੀ। ਔਰਤ ਨੂੰ ਆਦਮੀ ਦੇ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਉਸ ਜ਼ਮਾਨੇ ਦੇ ਵਿੱਚ। ਉਦੋਂ ਗੁਰੂ ਮਹਾਰਾਜ ਨੇ ਕਿਹਾ, ਗੁਰੂ ਨਾਨਕ ਸਾਹਿਬ ਨੇ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਔਰ ਔਰਤ ਨੂੰ ਉਹ ਪੋਜੀਸ਼ਨ ਦਿੱਤੀ ਸਾਡੇ ਸਿੱਖ ਧਰਮ ਦੇ ਵਿੱਚ ਕਿ ਜਿਹਦੇ ਵਾਸਤੇ ਔਰਤਾਂ ਨੇ ਕਮਾਲ ਦਾ ਕੰਮ ਫਿਰ ਬਾਅਦ ਦੇ ਵਿੱਚ ਕੀਤਾ, ਉਹ ਅਲੱਗ ਸਟੋਰੀ ਹੈ, ਪਰ ਉਹ ਬੜਾ ਉਹਨਾਂ ਨੇ ਇਸ ਤਰ੍ਹਾਂ ਕੀਤਾ। ਗੁਰੂ ਨਾਨਕ ਸਾਹਿਬ ਇੱਕ ਸਾਇੰਟੀਫਿਕ ਟੈਂਪਰ ਦੇ ਇਨਸਾਨ ਸਨ। ਉਹਨਾਂ ਆਪਣਾ ਮੈਸੇਜ ਦੇਣ ਵਾਸਤੇ ਆਰਗੂਮੈਂਟ, ਬੈਠ ਕੇ, ਇੱਕ ਸਿੱਧ ਗੋਸ਼ਟੀ ਹੈ ਬੜੀ ਮਸ਼ਹੂਰ, ਉਹਦੇ 'ਚ ਉਹਨਾਂ ਗੱਲਾਂ ਕੀਤੀਆਂ ਔਰ ਫਿਰ ਹੀ ਵਾਕ ਦੀ ਟਾਕ, ਜੋ ਬੋਲਦੇ ਸਨ। 30 ਸਾਲ ਦੇ ਜਵਾਨ ਇੱਕ ਇਨਸਾਨ, ਤੁਸੀਂ ਦੇਖੋ ਕਿ ਉਹਨਾਂ ਦਿਨਾਂ 'ਚ ਜਦੋਂ ਕਮਿਊਨੀਕੇਸ਼ਨ ਕਿਹੋ ਜਿਹੇ ਸਨ, ਖੜਾਵਾਂ ਪਾ ਕੇ ਇੱਕ ਇਨਸਾਨ 40,000 ਮੀਲ ਤੁਰ ਪਿਆ, ਕਿਉਂਕਿ ਉਹਨਾਂ ਕੋਲ ਨਾ ਇੱਕ vision C to change the world, ਕਿ ਦੁਨੀਆ ਬਦਲਣੀ ਹੈ, ਦੁਨੀਆ ਦੀਆਂ ਕੁਰੀਤੀਆਂ ਘੱਟ ਕਰਨੀਆਂ ਨੇ, ਦੁਨੀਆ ਨੂੰ ਬਦਲ ਦੇਣਾ, ਤੇ ਉਹ ਚੱਲ ਪਏ।
ਚੱਲ
ਪੂਰੀ ਦੁਨੀਆ 'ਚ ਗਏ, ਇਰਾਕ ਵੀ ਗਏ, ਸ਼੍ਰੀਲੰਕਾ ਵੀ ਗਏ, ਤਿੱਬਤ ਵੀ ਗਏ, ਲੇਹ ਲਦਾਖ ਵੀ ਗਏ, ਅਸਾਮ ਦੇ ਬੜੇ ਹਿੱਸਿਆਂ 'ਚ, ਮੱਕਾ ਮਦੀਨਾ ਵੀ ਗਏ, ਕਿੱਥੇ ਕਿੱਥੇ ਗਏ। ਤੇ ਉਹ ਇੱਕ ਮੈਸੇਜ ਸੀ ਉਹਨਾਂ ਦਾ ਕਿ ਵਨਨੈਸ ਆਫ ਗॉड, ਕਿ ਇੱਕ ਹੈ ਰੱਬ, ਉਹਦੇ ਉੱਤੇ। ਸੋ ਇਹ ਜਿਹੜਾ ਸਿੰਪਲ ਮੈਸੇਜ ਸੀ, ਉਹਦੇ ਕਰਕੇ ਇਹ ਸਿੱਖ ਧਰਮ ਜਿਹੜਾ ਬੜਾ ਫੈਲਿਆ। ਇਹ ਗੱਲ ਤੁਹਾਡੀ ਠੀਕ ਹੈ ਕਿ ਸ਼ਾਇਦ ਉਹ ਮੈਸੇਜ ਜਿਹੜਾ ਇਸ ਵੇਲੇ ਬਹੁਤ ਸਖਤ ਜ਼ਰੂਰਤ ਹੈ ਕਿ ਇਹ ਮੈਸੇਜ ਦੁਬਾਰਾ ਹਰ ਆਦਮੀ ਤੱਕ, ਹਰ ਇਨਸਾਨ ਤੱਕ, ਹਰ ਬੱਚੇ ਤੱਕ, ਹਰ ਧਰਮ ਦੇ ਲੋਕਾਂ ਤੱਕ ਪਹੁੰਚੇ। ਦੇਖੋ, ਇੰਟਰਫੇਥ ਡਿਸਕਸ਼ਨ ਜਿਹੜੀ ਹੈ ਨਾ, ਜਾਂ ਇੰਟਰਫੇਥ ਡਾਇਲੌਗ ਹਰ ਧਰਮ ਦਾ, ਉਹਦੇ ਵਿੱਚੋਂ ਪਹੁੰਚਾਉਣਾ ਜਿਹੜਾ ਨਾ ਬੜਾ ਜ਼ਰੂਰੀ ਹੈ। ਸੋ ਮੈਂ ਇਸ ਕਰਕੇ ਸਮਝਣਾ ਵੀ ਸ਼ਾਇਦ ਇਹਦੇ ਨਾਲ ਥੋੜਾ ਬਹੁਤ ਫਰਕ ਪਿਆ। ਇਸ ਵੇਲੇ ਦੁਨੀਆ ਦੇਖੋ ਕਿਹੋ ਜਿਹੀ ਹੈ ਵੰਡੀ ਹੋਈ ਦੁਨੀਆ ਇਸ ਵੇਲੇ, volatile, ambiguous, unpredictable, even chaotic, ਇਹੋ ਜਿਹੀ ਦੁਨੀਆ 'ਚ ਅਸੀਂ ਰਹਿ ਰਹੇ ਹਾਂ। ਇਸ ਦੁਨੀਆ 'ਚ ਇਸ ਵੇਲੇ ਗੁਰੂ ਨਾਨਕ ਦਾ ਯੂਨੀਵਰਸਲ ਬ੍ਰਦਰਹੁੱਡ ਦਾ ਮੈਸੇਜ ਜਿਹੜਾ ਨਾ, ਉਹਦੀ ਜ਼ਰੂਰਤ, ਭੁੱਖ ਜਿਹੜੀ ਹੈ ਨਾ, ਉਹਦੇ ਨਾਲੋਂ ਵੀ ਜ਼ਿਆਦਾ ਹੈ। ਤੇ ਇਸ ਵੇਲੇ ਉਹ ਲਵ, ਪੀਸ, ਉਹਦੀ ਗੱਲ ਕਰਨੀ ਬੜੀ ਜ਼ਰੂਰੀ ਹੈ। ਇਸ ਕਰਕੇ ਮੈਂ ਇਹ ਕੋਸ਼ਿਸ਼ ਕੀਤੀ ਔਰ ਮੇਰਾ ਖਿਆਲ ਹੈ ਬਾਹਰ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਵੀ ਇਹ ਮੈਸੇਜ ਜਾਣਾ ਚਾਹੀਦਾ ਹੈ ਕਿ ਤੁਹਾਡਾ ਕਮਾਲ ਦਾ ਹੈਰੀਟੇਜ ਹੈ, ਉਹਨੂੰ ਸਮਝੋ, ਉਹਦੇ ਤੋਂ ਸਿੱਖੋ ਤੇ ਆਪਣੀ ਲਾਈਫ ਨੂੰ ਅੱਛਾ ਬਣਾਓ।
ਅੱਛਾ, ਦੁਬਾਰਾ ਵਾਪਸ ਮੈਂ ਕਿਤਾਬ ਤੇ ਆਵਾਂਗੀ। ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਤੁਸੀਂ ਸ਼ੋਅ ਕਰੋ ਕਿ ਸਟਾਰਟਿੰਗ ਕਿਸ ਤਰੀਕੇ ਦੀ ਹੈ, ਕੀ ਕੁਝ ਇਸ ਕਿਤਾਬ ਦੇ ਵਿੱਚ ਹੈਗਾ ਆ।
ਜੰਨਤ ਜੀ, ਇਸ ਤਰ੍ਹਾਂ ਹੈ ਕਿ ਇਹਦੇ ਵਿੱਚ ਜਿਵੇਂ ਸਾਰਿਆਂ ਨੂੰ ਸ਼ਾਇਦ ਪਤਾ ਹੋਏ ਕਿ ਜਪਜੀ ਸਾਹਿਬ ਦੇ ਵਿੱਚ ਇੱਕ ਤਾਂ ਮੂਲ ਮੰਤਰ ਹੈ। ਮੂਲ ਮੰਤਰ ਦਾ ਮਤਲਬ ਇਹ ਹੁੰਦਾ ਹੈ ਕਿ ਗੁਰੂ ਨਾਨਕ ਸਾਹਿਬ ਨੇ ਇੱਕ ਕਿਸਮ ਦੀ ਪ੍ਰੇਅਰ ਹੈ ਕਿ ਹੇ ਪ੍ਰਮਾਤਮਾ, ਜਿਹੜਾ ਮੈਂ ਕੰਮ ਸ਼ੁਰੂ ਕੀਤਾ ਹੈ, ਇਹਨੂੰ ਨਿਰਵਿਘਨ ਜਿਹੜਾ ਹੈ ਪੂਰਾ ਕਰਿਆ ਜੇ। ਇਹ ਇੱਕ ਮੂਲ ਮੰਤਰ ਹੈ। ਮੂਲ ਮੰਤਰ ਹੈ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੂਲ ਮੰਤਰ ਹੈ। ਉਹਦੇ ਬਾਅਦ ਇੱਕ ਸ਼ਲੋਕ ਪਹਿਲਾਂ ਤੇ ਫਿਰ 38 ਪੌੜੀਆਂ ਤੇ ਉਹਦੇ ਬਾਅਦ ਇੱਕ ਸ਼ਲੋਕ ਅਖੀਰ ਦੇ ਵਿੱਚ। ਸੋ ਮੈਂ ਕੀ ਕੀਤਾ ਹੈ ਕਿ ਜਿਵੇਂ ਗੁਰਮੁਖੀ ਦੇ ਵਿੱਚ, ਇਹ ਦੇਖੋ ਜੀ, ਜਿਵੇਂ ਗੁਰਮੁਖੀ ਦੇ ਵਿੱਚ ਲਿਖਿਆ ਹੋਇਆ ਹੈ, ਹੈ ਨਾ, ਹੁਣ ਗੁਰਮੁਖੀ ਨੂੰ ਮੈਂ ਰੋਮਨ ਦੇ ਵਿੱਚ ਲਿਖਿਆ ਹੈ, ਹੈ ਨਾ। ਉਹ ਰੋਮਨ ਦੇ ਬਾਅਦ ਇੱਕ ਬਰੀਫ ਗਲੋਸਰੀ, ਡਿਫਿਕਲਟ ਵਰਡ ਜਿਹੜੇ ਨੂੰ ਉਹਨਾਂ ਨੂੰ ਸਮਝਾਤਾ। ਉਹਦੇ ਬਾਅਦ ਐਸੈਂਸ ਆਫ the message, ਇਹ ਜਿਹੜਾ ਮੈਸੇਜ ਜਿਹੜਾ ਤੁਸੀਂ ਪੌੜੀ ਦੇ ਵਿੱਚ ਪੜ੍ਹਨ ਲੱਗੇ ਹੋ, ਜਿਹਦੀ ਟ੍ਰਾਂਸਲੇਸ਼ਨ ਅੱਗੇ ਦਿੱਤੀ ਹੈ, ਉਹਦਾ ਐਸੈਂਸ ਕੀ ਹੈ, ਉਹਦਾ ਥੀਮ ਕੀ ਹੈ, ਉਹਦੇ ਵਿੱਚ ਹੈ ਕੀ, ਇਹ ਪੜ੍ਹ ਕੇ ਜਦੋਂ ਬੰਦਾ ਆਏਗਾ, ਕੋਈ ਵੀ ਰੀਡਰ ਜਿਹੜਾ ਆਏਗਾ ਸਿੰਪਲ ਟ੍ਰਾਂਸਲੇਸ਼ਨ ਪੜ੍ਹਨ ਵਾਸਤੇ, ਉਦੋਂ ਉਹਨੂੰ ਉਹ ਗੱਲ ਜਿਹੜੀ ਹੈ, ਮੈਸੇਜ ਸ਼ਾਇਦ ਚੰਗਾ ਅੱਛੀ ਤਰ੍ਹਾਂ ਸਮਝ ਸਕੇ। ਤੇ ਪੂਰੀ ਕਿਤਾਬ ਦੇ ਵਿੱਚ ਇਹੀ ਕੋਸ਼ਿਸ਼ ਹੈ ਕਿ ਗੁਰਮੁਖੀ ਤੋਂ ਰੋਮਨ, ਰੋਮਨ ਗੁਰਮੁਖੀ ਦੇ ਜਿਹੜੇ ਡਿਫਿਕਲਟ ਵਰਡ ਨੇ, ਉਹਨਾਂ ਦੀ ਅੰਗਰੇਜ਼ੀ ਵਿੱਚ ਟ੍ਰਾਂਸਲੇਸ਼ਨ, ਫਿਰ ਉਹਦਾ ਥੀਮ ਤੇ ਉਹਦੇ ਬਾਅਦ ਸਿੰਪਲ ਟ੍ਰਾਂਸਲੇਸ਼ਨ।
ਮੈਂ ਖੁਦ ਪਰਸਨਲੀ ਬੁੱਕ ਦੇਖੀ ਹੈ ਤੇ ਬਿਲਕੁਲ ਲੇਮੈਨ ਲੈਂਗੁਏਜ ਦੇ ਵਿੱਚ ਹੈ ਇਹ ਬੁੱਕ। ਤੇ ਕਿੰਨੇ ਕੁ ਮਤਲਬ ਵਰਡਸ ਕਿੱਥੋਂ ਚੁਣ ਚੁਣ ਕੇ, ਮਤਲਬ ਕੀ ਸੋਚ ਕੇ ਲਿਖੀ ਸੀ ਵੀ ਮੈਂ ਇਹ ਵਰਡਸ ਯੂਜ਼ ਕਰਨੇ ਆ, ਐਦਾਂ ਦੇ ਵਰਡਸ ਯੂਜ਼ ਕਰਨੇ ਆ?
ਇਸ ਤਰ੍ਹਾਂ ਹੁੰਦਾ ਹੈ ਜੰਨਤ ਜੀ ਕਿ ਕਿਸੇ ਵੀ ਆਥਰ ਜਾਂ ਕਿਸੇ ਰਾਈਟਰ, ਤੁਸੀਂ ਕਈ ਸਾਲਾਂ ਤੋਂ ਜਦੋਂ ਲਿਖਦੇ ਰਹੋ ਤੇ ਤੁਹਾਨੂੰ ਐਪਰੋਪ੍ਰੀਏਟ ਜਿਹੜਾ ਠੀਕ ਲਫ਼ਜ਼, ਢੁਕਵਾਂ ਲਫ਼ਜ਼, ਐਪਰੋਪ੍ਰੀਏਟ ਦਾ ਮਤਲਬ ਢੁਕਵਾਂ ਲਫ਼ਜ਼ ਜਿਹੜਾ ਨਾ, ਉਹ ਲੱਭਣ ਵਾਸਤੇ ਕੋਸ਼ਿਸ਼ ਤੇ ਕਰਨੀ ਪੈਂਦੀ ਹੈ, ਕਿਉਂਕਿ ਜਦੋਂ ਦੂਸਰੀ ਭਾਸ਼ਾ, ਜਿਵੇਂ ਮੈਂ ਕਿਹਾ ਕਿ ਟ੍ਰਾਂਸਲੇਸ਼ਨ ਕੰਮ ਹੀ ਬਹੁਤ ਔਖਾ ਹੈ, ਤੇ ਦੂਸਰੀ ਭਾਸ਼ਾ ਦਾ ਜਿਹੜਾ ਉਹ ਹੈ, ਉਹਨੂੰ ਕਨਵਰਟ ਕਰਨ ਦੇ ਵਿੱਚ ਐਫਰਟ ਤਾਂ ਲੱਗਦੀ ਹੈ, ਪਰ ਜੇ ਤੁਹਾਨੂੰ ਪ੍ਰੈਕਟਿਸ ਹੋ ਜੇ ਔਰ ਤੁਹਾਡੀ ਥੋੜ੍ਹੀ ਬਹੁਤ ਪਕੜ ਹੋਏ ਜਿਹੜੀ ਲੈਂਗੁਏਜ ਵਿੱਚ ਤੁਸੀਂ ਟ੍ਰਾਂਸਲੇਸ਼ਨ ਕਰਨਾ ਹੈ, ਜੇ ਤੁਹਾਡੀ ਪਕੜ ਹੋਏ ਇੰਗਲਿਸ਼ ਲੈਂਗੁਏਜ ਦੇ ਵਿੱਚ, ਤੇ ਉਹਦੇ 'ਚ ਥੋੜ੍ਹਾ ਜਿਹਾ ਆਸਾਨ ਹੋ ਜਾਂਦਾ। ਮੈਂ ਇੱਕ ਹੋਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਵੀ ਜਿਹੜੀ ਲੰਗਰ ਦੀ ਗੱਲ ਮੈਂ ਕਰ ਰਿਹਾ ਸਾਂ ਤੇ ਸੇਵਾ ਦੀ, ਇਹ ਸਿੱਖ ਵੇ ਆਫ ਲਾਈਫ ਹੈ। ਤੁਸੀਂ ਗੁਰੂ ਮਹਾਰਾਜ ਨੇ ਉਦੋਂ ਪ੍ਰੋਟੈਕਸ਼ਨ ਆਫ ਐਨਵਾਇਰਮੈਂਟ ਦੀ ਵੀ ਗੱਲ ਕੀਤੀ। ਅਸੀਂ ਅੱਜ ਐਨਵਾਇਰਮੈਂਟ ਕਿੱਡਾ ਵੱਡਾ ਇਸ਼ੂ ਬਣਿਆ ਹੋਇਆ ਸਾਰੀ ਦੁਨੀਆ ਦੇ ਵਿੱਚ, ਤੁਹਾਨੂੰ ਪਤਾ ਹੈ ਗਲੋਬਲ ਵਾਰਮਿੰਗ ਕਰਕੇ ਕੀ ਹੋ ਰਿਹਾ ਹੈ। ਅੱਜ ਉਦੋਂ ਉਹਨਾਂ ਨੇ ਪ੍ਰੋਟੈਕਸ਼ਨ ਆਫ ਐਨਵਾਇਰਮੈਂਟ ਦੀ ਗੱਲ ਕੀਤੀ, ਜਦੋਂ ਉਹਨਾਂ ਨੇ ਗੱਲ ਕੀਤੀ ਵੀ ਲੱਖ ਆਗਾਸਾਂ ਆਗਾਸ, ਲੱਖ ਪਤਾਲਾਂ ਪਤਾਲ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਦੋਂ ਇਹ ਵੀ ਗੱਲਾਂ ਉਹਨਾਂ ਨੇ ਕੀਤੀਆਂ। ਸੋ ਔਰ ਨਵੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਉਦੋਂ ਆਦਮੀ ਸੋਚਦਾ ਨਹੀਂ ਸੀ, ਕਿਉਂਕਿ ਸਾਇੰਟੀਫਿਕ ਟੈਂਪਰ ਆਮ ਆਦਮੀ ਦਾ ਨਹੀਂ ਸੀ, ਉਦੋਂ ਉਹਨਾਂ ਕਿਹਾ ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਔਰ ਗ੍ਰਹਿਾਂ ਬਾਰੇ ਉਹਨਾਂ ਨੇ ਕਿਹਾ ਵੀ ਕਰੋੜ ਅੰਤ ਨਾ ਚਲੇ ਅੰਤ ਨਾ ਅੰਤ, ਕਰੋੜ ਚਲੇ ਅੰਤ ਨਾ ਅੰਤ। ਇਹ ਗੱਲਾਂ ਉਹਨਾਂ ਨੂੰ ਉਦੋਂ ਕਹੀਆਂ, ਜਿਹੜੀ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਨੂੰ ਪਤਾ ਸੀ ਵੀ ਇਹ ਪਲੈਨਟ ਜਿਹੜੇ ਨੇ ਜਾਂ ਜਦੋਂ ਗ੍ਰਹਿਣ ਲੱਗਦਾ, ਉਹਨੂੰ ਉਹਨਾਂ ਨੇ ਸਾਇੰਟੀਫਿਕ ਤਰੀਕੇ ਦੇ ਨਾਲ ਐਕਸਪਲੇਨ ਕੀਤਾ। ਔਰ ਇੱਕ ਸਿੱਖ ਧਰਮ ਦੀ ਜਿਹੜੀ ਖਾਸ ਗੱਲ ਸ਼ੇਅਰ ਕਰਨੀ ਸਾਰਿਆਂ ਨਾਲ ਬੜੀ ਜ਼ਰੂਰੀ ਹੈ, ਉਹ ਇਹ ਹੈ ਕਿ ਚੜ੍ਹਦੀ ਕਲਾ ਦੀ ਗੱਲ ਕੀਤੀ ਉਹਨਾਂ। ਚੜ੍ਹਦੀ ਕਲਾ ਮਤਲਬ remain always in high spirits. ਔਰ ਦੂਜੀ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਦਾ ਮਤਲਬ ਹੈ ਵੈਲ ਬੀਇੰਗ ਆਫ ਐਵਰੀਵਨ। ਇਹ ਮੇਰਾ ਖਿਆਲ ਹੈ ਇਹੋ ਜਿਹੀਆਂ ਕੁਝ ਚੀਜ਼ਾਂ ਨੇ ਜਿਹੜੀਆਂ ਸਿੱਖ ਧਰਮ ਨੂੰ ਇੱਕ ਵੇ ਆਫ ਲਾਈਫ ਬਣਾਉਂਦਾ ਹੈ। ਔਰ ਆਮ ਆਦਮੀ, ਔਰ ਤੁਸੀਂ ਦੇਖਿਆ ਹੋਣਾ ਵੀ ਪੈਂਡੇਮਿਕ ਦੇ ਵਿੱਚ ਜਾਂ ਕਿਧਰੇ ਕੋਈ ਉਹ ਆ ਜੇ, ਭੂਚਾਲ ਆ ਜੇ, ਕਿਧਰੇ ਫਲੱਡ ਆ ਜਾਣ, ਤੁਸੀਂ ਦੇਖਦੇ ਹੋਵੋਗੇ, ਸਾਰੀ ਦੁਨੀਆ ਜਾਣਦੀ ਹੈ ਕਿ ਸਿੱਖ ਜਿਹੜਾ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਹੁੰਦਾ ਹੈ। ਇਹ ਕਿਵੇਂ ਆਇਆ? ਇਹ ਗੁਰੂ ਨਾਨਕ ਸਾਹਿਬ ਨੇ ਜਿਹੜਾ ਦਿੱਤਾ ਨਾ ਹੁਕਮ, ਸੇਵਾ ਕਰਨੀ ਔਰ ਲੰਗਰ ਜਿਹੜਾ ਸਾਰੀ ਦੁਨੀਆ ਨੂੰ ਪਤਾ ਹੈ ਕਿ ਹਰ ਗੁਰਦੁਆਰੇ ਦੇ ਵਿੱਚ 24 ਘੰਟੇ ਲੰਗਰ ਜਿਹੜਾ ਮਿਲਦਾ ਹੀ ਮਿਲਦਾ ਹੈ। ਸੋ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਮੇਰਾ ਖਿਆਲ ਹੈ ਸਿੱਖ ਧਰਮ ਨੂੰ ਬੜਾ ਅਟਰੈਕਟਿਵ ਤੇ ਬੜਾ ਪਾਪੂਲਰ ਬਣਾਉਂਦੇ ਨੇ ਤੇ ਵੇ ਆਫ ਲਾਈਫ ਉਹਨੂੰ ਅਪਣਾਉਣ ਵਾਸਤੇ।
ਜੀ, ਐਟ ਲਾਸਟ ਮੇਰਾ ਸਵਾਲ ਇਹ ਰਹੇਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹਿੰਦੀ ਦੇ ਵਿੱਚ ਵੀ ਟ੍ਰਾਂਸਲੇਸ਼ਨ ਹੋ ਸਕਦੀ ਹੈ, ਕਿਉਂਕਿ ਹਿੰਦੀ ਜਿਹੜੀ ਉਹ ਮਾਤਰ ਭਾਸ਼ਾ ਮੰਨੀ ਜਾਂਦੀ ਹੈ?
ਜੰਨਤ ਜੀ, ਹਿੰਦੀ ਮਾਤਰੀ ਭਾਸ਼ਾ ਤੇ ਨਹੀਂ, ਇਹ ਆਫੀਸ਼ੀਅਲ ਲੈਂਗੁਏਜ ਹੈ। ਸਾਡੀਆਂ ਦੋ ਆਫੀਸ਼ੀਅਲ ਲੈਂਗੁਏਜ ਨੇ ਇੰਡੀਆ ਦੇ ਵਿੱਚ, ਇੱਕ ਹੈ ਇੰਗਲਿਸ਼ ਤੇ ਦੂਜੀ ਹੈ ਹਿੰਦੀ। ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਬੜਾ ਵੱਡੀ ਪਾਪੂਲੇਸ਼ਨ ਹੈ, ਚਾਹੇ ਉਹ ਯੂਪੀ ਦੀ ਹੋਏ ਜਾਂ ਹਿਮਾਚਲ ਵੀ ਪਾ ਲਓ ਉਹਦੇ ਵਿੱਚ, ਰਾਜਸਥਾਨ ਦੇ ਵਿੱਚ ਪਾ ਲਓ ਤੇ ਉਧਰ ਹੇਠਾਂ ਮੱਧ ਪ੍ਰਦੇਸ਼, ਇਹ ਸਾਰੇ ਪ੍ਰਦੇਸ਼ਾਂ ਦੇ ਵਿੱਚ ਹਿੰਦੀ ਇੱਕ ਬੜੀ ਇੰਪੋਰਟੈਂਟ ਲੈਂਗੁਏਜ ਹੈ ਤੇ ਬੜੀ ਅੱਛੀ ਗੱਲ ਹੈ। ਇਹਨੂੰ ਮੈਂ ਕੋਸ਼ਿਸ਼ ਕਰਾਂਗਾ ਕਿ ਇਹਨੂੰ ਪੰਜਾਬੀ ਤੇ ਇਹਨੂੰ ਹਿੰਦੀ ਦੇ ਵਿੱਚ ਵੀ ਟ੍ਰਾਂਸਲੇਸ਼ਨ ਕੀਤਾ ਜਾਏ। ਕੋਸ਼ਿਸ਼ ਇਹ ਹੋਏਗੀ ਮੇਰੀ ਇਹਨੂੰ ਕਰਨ ਵਾਸਤੇ।
ਬਹੁਤ ਬਹੁਤ ਸ਼ੁਕਰੀਆ ਦਲਜੀਤ ਚੀਮਾ ਜੀ, ਸਾਨੂੰ ਟਾਈਮ ਦੇਣ ਦੇ ਲਈ ਤੇ ਇੰਨੀ ਵਧੀਆ ਜਿਹੜੀ ਹੈ ਬੁੱਕ ਲਿਖਣ ਦੇ ਲਈ, ਕਿਉਂਕਿ ਪਹਿਲੀ ਬਾਣੀ ਹੈ ਸਿੱਖਾਂ ਦੀ ਤੇ ਹਰ ਸਿੱਖ ਇਹਨੂੰ ਪੜ੍ਹਨਾ ਚਾਹੁੰਦਾ ਹੈ। ਤੇ ਜਿਵੇਂ ਕਿ ਤੁਸੀਂ ਜਾਣਿਆ ਕਿ ਕਿੰਨੀਆਂ ਕੁ ਮੁਸ਼ਕਿਲਾਂ ਵੀ ਆਈਆਂ ਇਸ ਕਿਤਾਬ ਨੂੰ ਲਿਖਣ ਦੇ ਲਈ ਤੇ ਕੀ ਸੋਚ ਕੇ ਲਿਖੀ ਹੈ ਕਿਤਾਬ, ਉਹ ਵੀ ਤੁਸੀਂ ਦਲਜੀਤ ਚੀਮਾ ਜੀ ਤੋਂ ਜਾਣਿਆ। ਫਿਲਹਾਲ ਇਸ ਇੰਟਰਵਿਊ 'ਚ ਇੰਨਾ ਹੀ। ਦੇਖਦੇ ਰਹੋ Sky News Punjab.